ਅਮਰਸਰ ਵਾਸੀਆਂ ਨੂੰ ਹੁਣ ਕਿਡਨੀ ਟਰਾਂਸਫਰ ਤੇ ਲੀਵਰ ਟਰਾਂਸਫਰ ਕਰਵਾਉਣ ਲਈ ਦਿੱਲੀ ਹైదరాబాద్ ਜਾਂ ਦੂਸਰੇ ਰਾਜਾਂ 'ਚ ਜਾਣ ਦੀ ਲੋੜ ਨਹੀਂ ਪਵੇਗੀ ਕਿਉਂਕਿ ਹੁਣ ਅਮਰitsar 'ਚ ਹੀ ਲੀਵਰ ਟਰਾਂਸਫਰ ਤੇ ਕਿਡਨੀ ਟਰਾਂਸਫਰ ਕਰਵਾ ਸਕਣਗੇ ਅਮਰitsar ਦੇ ਕੋਆਪਰੇਟ ਹਸਪਤਾਲ 'ਚ ਲੀਵਰ ਟਰਾਂਸਫਰ ਤੇ ਕਿਡਨੀ ਟਰਾਂਸਫਰ ਕਰਵਾ ਸਕਣਗੇ ਕਿਉਂਕਿ ਇਸ ਹਸਪਤਾਲ ਦਾ ਉਦਘਾਟਨ ਹੋ ਗਿਆ ਏ ਇਸ ਹਸਪਤਾਲ ਦੇ ਖੁੱਲਣ ਇਸ ਹਸਪਤਾਲ ਦੇ ਖੁੱਲਣ ਨਾਲ ਲੋਕਾਂ ਨੂੰ ਮਹਿੰਗੇ ਇਲਾਜ ਲਈ ਦੂਦਰੇਡੇ ਜਾਣ ਦੀ ਲੋੜ ਨਹੀਂ ਪਵੇਗੀ ਉੱਥੇ ਹੀ ਖੱਜਲ ਖਵਾਰੀ ਤੋਂ ਵੀ ਰਾਹਤ ਮਿਲੇਗੀ ਬਿਊਰੋ ਰਿਪੋਰਟ ਪੰਜਾਬ 9 ਅੱਜ ਸੀ ਅੱਜ ਬੜੇ ਸ਼ੁਭ ਦਿਹਾੜੇ ਸੋਮਵਾਰ ਸ਼ਿਵਜੀ ਦੇ ਦਿਨ ਅਸੀਂ ਹਸਪੀਟਲ ਚੈਂਟਰ ਕੀਤਾ ਹੈ ਔਰ ਇਹਦੀ ਸੌਫਟ ਓਪਨਿੰਗ ਨੂੰ ਕਹਿੰਦੇ ਐ ਸੌਫਟ ਓਪਨਿੰਗ ਦਾ ਮਤਲਬ ਹੁੰਦਾ ਹੈ ਕਿ ਅਸੀਂ ਸਲੋਲੀ ਸਲੋਲੀ ਐਂਟਰ ਕੀਤਾ ਇਸ ਤੋਂ ਬਾਅਦ ਅਸੀਂ ਤੁਮ ਤੁਮ ਆ ਕੇ ਇੱਕ 15 20 ਦਿਨ ਬਾਅਦ ਵੀ ਆ ਮਹੀਨੇ ਬਾਅਦ ਅਸੀਂ ਪਾਠ ਰੱਖ ਕੇ ਕਰਾਂਗੇ ਐਂਟਰ ਕੁਝ ਚੀਜ਼ਾਂ ਛੋਟੇ ਛੋਟੇ ਚੀਜ਼ਾਂ ਰਹਿ ਗਈਆਂ ਵੈਸੇ ਬਿਕੋਜ਼ ਜਦੋਂ ਕੋਈ ਵੀ ਘਰ ਬੰਦਾ ਹੈ ਕੋਈ ਮੰਦਿਰ ਬੰਦਾ ਹੈ ਜਾਂ ਕੋਈ ਹਸਪੀਟਲ ਬੰਦਾ ਹੈ ਐਂਟਰ ਕਰਨ ਵੇਲੇ ਆ ਕੁਝ ਮਾੜੀਆਂ ਮੋਟੀਆਂ ਛੋਟੇ ਛੋਟੀਆਂ ਤਰੂਟੀਆਂ ਰਹਿ ਜਾਂਦੀਆਂ ਆ ਉਸ ਹੀ 15 20 ਦਿਨ ਮਹੀਨੇ ਚ ਅੰਦਰ ਆ ਕੇ ਕੰਪਲੀਟ ਕਰ ਲਾਂਗੇ ਵੈਸੇ ਮੈਂ ਤੁਹਾਨੂੰ ਦੱਸ ਦਿਆਂ ਕਿ ਜੇ ਸਾਡਾ 150 ਬੈੱਡ ਦਾ ਸਾਹਮਣੇ ਹਸਪੀਟਲ ਚੱਲ ਰਿਹਾ ਸਾਰੇ ਨੂੰ ਪਤਾ 10 ਸਾਲ ਤੋਂ ਚੱਲ ਰਿਹਾ ਹੈ ਉਹਦੇ ਚ ਸਾਰੀ ਤਰ੍ਹਾਂ ਦੀਆਂ ਸਾਡੇ ਕੋਲ ਫੈਸਿਲਿਟੀਆਂ ਹੈ ਏਜੰਸੀ ਸਿਰ ਤੋਂ ਲੈ ਕੇ ਪੈਰ ਤੱਕ ਚਾਹੇ ਉਹ ਬ੍ਰੇਨ ਹੈ ਚਾਹੇ ਉਹ ਹਾਰਟ ਹੈ ਚਾਹੇ ਉਹ ਲਿਵਰ ਹੈ ਚਾਹੇ ਕਿਡਨੀ ਹੈ ਕੋਈ ਵੀ ਕੈਂਸਰ ਵੀ ਅਸੀਂ ਉਧਰ ਦੇਖ ਰਹੇ ਸੀ ਸੀਂ ਟਰਾਮਾ ਵੀ ਦੇਖ ਰਹੇ ਸੀ ਲੇਕਿਨ ਇੱਕ ਚੀਜ਼ ਮਨ ਚ ਹਮੇਸ਼ਾ ਹਮੇਸ਼ਾ ਰਹਿੰਦੀ ਸੀ ਕਿ ਯਾਰ ਕੁਝ ਨਾ ਕੁਝ ਮਿਸ ਹੋ ਰਿਹਾ ਹੈ ਮਿਸ ਐਹੀ ਹੋ ਰਿਹਾ ਸੀ ਜਿਹੜੇ ਭੈਣ ਭਰਾ ਸਾਡੇ ਪੰਜਾਬ ਚ ਸ਼ਰਾਬ ਬਹੁਤ ਪ੍ਰਚਲਿਤ ਹੈਗੀ ਹੈ ਇਸ ਕਰਕੇ ਸਾਡੇ ਪੰਜਾਬ ਚ ਸਪੈਸ਼ਲੀ ਬਹੁਤ ਸਾਰੇ ਲਿਵਰ ਉਸ ਕਗਾਰ ਤੇ ਪਹੁੰਚ ਗਿਆ ਜਿਹਨੂੰ ਐਸ ਐਲ ਡੀ ਕਹਿੰਦੇ ਆ ਐਂਡ ਸਟੇਜ ਲਿਵਰ ਡਿਜ਼ੀਜ਼ ਪੀਸ਼ੈਂਟ ਪੈਸਿਆਂ ਵੱਲੋਂ ਯਾ ਸਮ ਟਾਈਮਸ ਕੁਝ ਚੀਜ਼ਾਂ ਵੱਲੋਂ ਦਿੱਲੀ ਨਹੀਂ ਜਾ ਸਕਦਾ ਲੁਧਿਆਣੇ ਨਹੀਂ ਜਾ ਸਕਦਾ ਲੁਧਿਆਣੇ ਹੁੰਦਾ ਨਹੀਂ ਅਮ੍ਰਿਤਸਰ ਤੋਂ ਮਤਲਬ ਹੁੰਦਾ ਹੀ ਨਹੀਂ ਪੰਜਾਬ ਕਿਤੇ ਵੀ ਦਿੱਲੀ ਨਹੀਂ ਜਾ ਸਕਦਾ ਹਾਈਦਰਾਬਾਦ ਨਹੀਂ ਜਾ ਸਕਦਾ ਬੈਂਗਲੌਰ ਨਹੀਂ ਜਾ ਸਕਦਾ ਤੇ ਫਿਰ ਉਹਨਾਂ ਪੀਸ਼ੈਂਟਸ ਵਾਸਤੇ ਜਿਹੜੇ ਇੰਨੀ ਦੂਰ ਨਹੀਂ ਪਹੁੰਚ ਸਕਦੇ ਆਪਣੇ ਪੰਜਾਬ ਚ ਆਪਣੇ ਅੰਮ੍ਰਿਤਸਰ ਚ ਲੈ ਕੇ ਇਲਾਜ ਕਰਾਉਣਾ ਚਾਹੁੰਦੇ ਆ ਸਾਡੇ ਕੋਲ ਕੋਈ ਫੈਸਿਲਿਟੀ ਨਹੀਂ ਸੀ ਲਿਵਰ ਟ੍ਰਾਂਸਪਲੈਂਟ ਦੀ ਤੇ ਅਡਿਡਨ ਟ੍ਰਾਂਸਪਲੈਂਟ ਦੀ ਅਸੀਂ ਉਹ ਫੈਸਿਲਿਟੀ ਵਾਸਤੇ ਇੱਕ ਨਵਾਂ ਹਸਪੀਟਲ ਖੋਲਿਆ ਜਿਹਦੇ ਵਿੱਚ 250 ਬੈਡ ਦੀ ਲਿਵਰ ਐਂਡ ਕਿਡਨੀ ਟ੍ਰਾਂਸਪਲੈਂਟ ਸੈਂਟਰ ਪਲੱਸ ਲਿਵਰ ਐਂਡ ਕਿਡਨੀ ਸੀਰੀਅਸ ਬਿਮਾਰੀਆਂ ਜਿੱਦਾਂ ਅਸੀਂ ਡਾਇਲਿਸਿਸ ਦਾ ਇਥੇ ਕਰੀਬ ਕਰੀ 25 ਬੈਡ ਦਾ ਡਾਇਲਿਸਿਸ ਸਟਾਰਟ ਕੀਤਾ ਹੈ ਪਲੱਸ ਅਸੀਂ ਲਿਵਰ ਆਈਸੀਯੂ ਬਣਾਏ ਪਲੱਸ ਅਸੀਂ ਰੀਨਲ ਆਈਸੀਯੂ ਬਣਾਏ ਲਿਵਰ ਆਈਸੀਯੂ ਰੀਨਲ ਆਈਸੀਯੂ ਬਣਾਨੇ ਬਹੁਤ ਔਖੇ ਹੈ ਪੋ ਇਹਦੇ ਵਿੱਚ ਅਸੀਂ ਪੇਸ਼ੈਂਟਸ ਨੂੰ ਕੋਈ 5 6 7 ਦਿਨਾਂ ਲਈ ਪਾ ਦਿੰਨੇ ਆ ਤਾਂ ਕਿ ਪੇਸ਼ੈਂਟ ਨੂੰ ਕੋਈ ਬਾਹਰ ਦੀ ਇਨਫੈਕਸ਼ਨ ਨਾ ਲੱਗੇ ਤਾਂ ਕਿ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਹੋਵੇ ਇਸ ਤਰ੍ਹਾਂ ਹੀ ਅਸੀਂ ਇੱਕ ਹੋਰ ਚੀਜ਼ ਅਮਰੀਸਰ ਵਾਸਤੇ ਲੈ ਕੇ ਆਏ ਆ ਜਿਹੜੀ ਅਮਰੀਸਰ ਚ ਅੱਗੇ ਨਹੀਂ ਹੁੰਦੀ ਸੀ that is called BMT BMT ਇਸ ਬੋਨ ਮੈਰੋ ਟ੍ਰਾਂਸਪਲੈਂਟ ਜਿਨ੍ਹਾਂ ਨੂੰ ਬਲੱਡ ਕੈਂਸਰ ਹੁੰਦੀ ਹੈ ਉਹਨਾਂ ਵਾਸਤੇ ਅਸੀਂ ਬੋਨ ਮੈਰੋ ਟ੍ਰਾਂਸਪਲੈਂਟ ਕਰਦੇ ਆ ਦਿੱਲੀ ਜਾ ਕੇ ਜਾਂ ਲੁਧਿਆਣਾ ਜਾ ਕੇ ਜਾਂ ਕਿਤੇ ਵੀ ਅਸੀਂ ਉਹਦੇ ਵਾਸਤੇ ਬੋਨ ਮੈਰੋ ਟ੍ਰਾਂਸਪਲੈਂਟ ਵੀ ਆਪਣੇ ਹਸਪੀਟਲ 'ਚ ਕਰਾਂਗੇ ਜਦੋਂ ਤੁਸੀਂ ਲਿਵਰ ਟ੍ਰਾਂਸਪਲੈਂਟ ਜਾਂ ਰੀਨਲ ਮਤਲਬ ਤੁਸੀਂ ਸ਼ੁਰੂ ਕਰ ਦਿੰਦੇ ਹੋ ਤੁਹਾਡਾ ਕੰਫੀਡੈਂਸ ਬਣ ਜਾਂਦਾ ਫਿਰ ਬੋਨ ਮੈਰੋ ਟ੍ਰਾਂਸਪਲੈਂਟ ਵੀ ਕੋਈ ਬਹੁਤ ਔਖੀ ਚੀਜ਼ ਨਹੀਂ ਹੈ ਤੁਸੀਂ ਫਿਰ ਬੋਨ ਮੈਰੋ ਟ੍ਰਾਂਸਪਲੈਂਟ ਵਾਸਤੇ ਵੀ ਫਿਟ ਹੋ ਜਾਂਦੇ ਹੋ ਔਰ ਤੁਸੀਂ ਬੋਨ ਮੈਰੋ ਟ੍ਰਾਂਸਪਲੈਂਟ ਵੀ ਕਰੋਗੇ ਇਸ ਤਰ੍ਹਾਂ ਹੀ ਹੌਲੀ ਹੌਲੀ ਹਰ ਆਲਮੋਸਟ ਹਰ ਚੀਜ਼ ਵਿੱਚ ਪਹਿਲੇ ਵੀ ਕਿਹਾ ਸੀ ਕਿ A ਤੋਂ Z ਮੈਡੀਕਲ ਲਾਈਨ 'ਚ ਕਦੀ ਵੀ ਨਹੀਂ ਹੋ ਸਕਦਾ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਮਾਲਾ ਪਰੋਨ ਨੂੰ A ਤੋਂ Z ਅਸੀਂ ਸਾਰੀਆਂ ਚੀਜ਼ਾਂ ਕਰ ਲਈਏ ਬਲੱਡ ਬੈਂਕ ਸੱਟ ਕੋਲ ਆਲਰੇਡੀ ਹੈਗਾ ਜਿਹੜੀਆਂ ਜਿਹੜੀਆਂ ਚੀਜ਼ਾਂ ਰਹਿ ਗਈਆਂ A to Z ਚ ਕੋਈ ਨਾ ਕੋਈ ਕੰਮ ਰਹਿ ਗਿਆ ਹੋਣਾ ਕੋਈ ਮੋਤੀ ਰਹਿ ਗਿਆ ਹੋਣਾ ਉਹ ਵੀ ਅਸੀਂ ਹੌਲੀ ਹੌਲੀ ਪੂਰਾ ਕਰਕੇ ਅਸੀਂ A to Z ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਸਰ ਡਾਕਟਰ ਅਵੇਲੇਬਲ ਰਹਿਣਗੇ ਡਾਕਟਰ ਸਾਹਿਬ ਸਾਰੇ ਡਾਕਟਰ ਅਵੇਲੇਬਲ ਰਹਿਣਗੇ ਹੈਪਟੋਲੋਜਿਸਟ ਆਲਰੇਡੀ ਡਾਕਟਰ ਰਾਹੁਲ ਹੈ ਉਹਨਾਂ ਨੇ ਜੁਆਇਨ ਕਰ ਲਿਆ ਹੈ ਸਾਰੇ ਇੰਡੀਆ ਚ 12 ਹੈਪਟੋਲੋਜਿਸਟ ਹੈ ਉਹ ਚੀ ਹੈਪਟੋਲੋਜੀ ਸਾਡੇ ਕੋਲ ਆ ਗਿਆ ਹੈ ਐਡਾ ਨਿਵ ਟ੍ਰਾਂਸਪਰੈਂਟ ਸਰਜਨ ਹੈ ਬਹੁਤ ਵੱਡੀ ਡਿਗਰੀ ਹੈ ਐਮਸੀਐਚ ਤੋਂ ਬਾਅਦ ਫੈਲੋਸ਼ਿਪ ਐਮਸੀਐਚ ਤੋਂ ਬਾਅਦ ਟ੍ਰੇਨਿੰਗ ਹੁੰਦੀ ਹੈ ਲਿਵਰ ਟ੍ਰਾਂਸਪਲੈਂਟ ਦੀ ਸਾਰੀ ਕਰਕੇ ਡਾਕਟਰ ਸਾਡੇ ਕੋਲ ਜੁਆਇਨ ਕਰ ਗਏ ਹੈ ਕਿਡਨੀ ਟ੍ਰਾਂਸਪਲੈਂਟ ਸਰਜਨ ਜੁਆਇਨ ਕਰ ਗਏ ਹੈ ਕਿਡਨੀ ਸਪੈਸ਼ਲਿਸਟ ਵੀ ਆਲਰੇਡੀ ਸਾਡੇ ਕੋਲ ਡਾਕਟਰ ਬੰਜੀਤ ਸਿੰਘ ਹੈਗੇ ਸੀ ਸੋ ਇਹ ਸਾਰੀਆਂ ਚੀਜ਼ਾਂ ਨੂੰ ਪਰੋਂਦੇ ਪਰੋਂਦੇ ਅਸੀਂ ਪਹੁੰਚ ਜਾਣਾ ਉਸ ਪੜਾਅ ਤੇ ਜਿੱਥੇ ਅਸੀਂ ਸੋਚਿਆ ਸੀ ਇੱਕ ਸੁਪਨਾ ਲਿੱਤਾ ਸੀ ਕਿ ਮੈਡੀਸਿਨ ਮੈਡੀਕਲ ਫੀਲਡ ਤੇ ਅਸੀਂ ਅੰ데 ਤੱਕ ਪਹੁੰਚਣਾ ਹੈ ਔਰ ਅਸੀਂ ਪਹੁੰਚ ਜਾਵਾਂਗੇ ਜਿਹੜੇ بڑے ਡਾਕਟਰ ਸਾਡੇ ਡਾਕਟਰ ਸਹੇ ਜਿਹੜੇ ਇੱਥੇ ਲੋਕਾਂ ਦਾ ਇਲਾਜ ਕਰਨਗੇ ਕਾਫੀ ਵੱਡਾ ਹਸਪੀਟਲ ਆ ਅਗੇ ਵੀ ਤੁਹਾਡਾ ਆਲਰੇਡੀ ਹੈ ਆਲਰੇਡੀ ਅਸੀਂ ਜਿਹੜੇ ਡਾਕਟਰ ਸਾਡੇ ਉਧਰ ਦੇ ਗਿਆ ਉਹ ਤੇ ਇਧਰ ਤੇ ਆਟੋਮੈਟਿਕਲੀ ਹੋ ਜਾਣੇ ਆ ਜਿਹੜੀ ਲਿਵਰ ਕਿਡਨੀ ਤੇ ਬੋਨ ਮੇਰ ਵਾਸਤੇ ਡਾਕਟਰ ਚਾਹੀਦੇ ਆ ਕਿਡਨੀ ਬੋਨ ਲਿਵਰ ਵਾਸਤੇ ਤਿੰਨ ਤਰ੍ਹਾਂ ਦੇ ਡਾਕਟਰ ਚਾਹੀਦੇ ਆ ਇਹ ਹੈ ਪੈਟੋਲੋਜੀਸਟ ਹੈ ਜਿਹੜਾ ਕਿ ਡਾਇਗਨੋਸ ਕਰਦਾ ਹੈ ਔਰ ਦੱਸਦਾ ਹੈ ਕਿਹੜੇ ਪੇਸ਼ੈਂਟ ਨੂੰ ਲਿਵਰ ਬਿਮਾਰੀ ਜਿਗਰ ਦੀ ਬਿਮਾਰੀ ਨੂੰ ਅਸੀਂ ਦਵਾਈਆਂ ਨਾਲ ਇਲਾਜ ਕਰਨਾ ਹੈ